ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਸਿੱਧੀ ਭਾਣੇ ਚ ਆਉਂਦੀ ਹੈ। ਨੇੜੇ ਪਿੰਡਾਂ 'ਚ ਇਹਦੇ ਢੁੱਡੀ, ਕੋਟ ਸੁਖੀਆ, ਚਮੇਲੀ ਜਾਂ ਚਹਿਲ, ਇਧਰੋਂ ਪੱਕਾ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਰੂਟੀਨ ਦੇ ਵਿੱਚ। ਅੱਜ ਦੋ ਵੈੜਾਂ ਦਿਖਾਊਂਗਾ, ਦੋਨਾਂ ਦੇ ਵਿੱਚ ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ। ਜਿਹੜੀ ਤਾਜੀ ਸੂਈ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ ਤੇ ਵੱਛੀ ਆਮ ਤੌਰ ਤੇ ਪਹਿਲਣਾਂ ਦੇ ਕਈ ਭਰਾ ਜਰਸੀ ਸੀਮਨ ਲਵਾ ਲੈਂਦੇ ਆ। ਸੀਮਨ ਦੀ ਡਿਟੇਲ ਬਾਈ ਕਹਿੰਦਾ ਵੀ ਸਾਰੀ ਮਿਲ ਜੂਗੀ। ਸੋ ਇਹਨੇ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪਸ਼ੂ ਜਿਹੜਾ ਖਰੀਦਣਾ ਚਾਹੁੰਦੇ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਆਓ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਇਸ ਵੀਡੀਓ ਦੀ ਕਰਦੇ ਹਾਂ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਦੋ ਨਗ ਦਿਖਾਵਾਂਗੇ ਅੱਜ।
ਹਾਂ ਬਾਈ, ਦੋਨੇ ਦੋ ਦੰਦ ਬਾਈ।
ਠੀਕ ਹੈ, ਪਹਿਲੇ ਨੰਬਰ ਤੇ ਜਿਹੜੀ ਵੈੜ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਸਵੇਰ ਸੂਈ ਆ ਬਾਈ ਤੇ ਦੋ ਦੰਦ ਆ ਓਰੀਜਨਲ।
ਠੀਕ ਹੈ।
ਹੁਣ 16 17 ਕਿਲੋ ਚੋਣ ਦਾ ਬੋਲਾ ਹੈਗਾ ਕੱਲ ਦੀ ਸੂਈ ਥੱਲੇ। ਦੁੱਧ 25 24 ਕਿਲੋ ਵੱਛੀ ਨਾ ਰੋਲਮਨ ਦੁੱਧ ਦੇ ਦੂਗੀ।
ਠੀਕ ਹੈ। ਕੀ ਡਿਮਾਂਡ ਰਹੂਗੀ ਜਸਵੰਤ?
ਡਿਮਾਂਡ ਬਾਈ ਜੀ ਜੈਸ ਨੋ, ਲੈਣ ਦੇਣ ਨਹੀਂ ਕਰਨਾ। ਭੈਣ ਭਰਾ ਕੋਈ ਮੰਨ ਕੇ ਚੱਲੋ ਵੀ ਸਵਾਦ ਲੈਣ ਵਾਲਾ ਫੋਨ ਨਾ ਲਾਵੇ ਵੀਰੇ, ਸਵਾਦ ਲੈਣ ਵਾਲੇ ਬਹੁਤ ਵੀਰ ਫੋਨ ਲਾਉਂਦੇ ਆ। ਇਹਦਾ 1,12,000 ਦੀ ਸੇਲ ਕਰਨੀ ਆ ਵੱਛੀ ਵੀਰੇ ਆਪਾਂ।
ਠੀਕ ਹੈ।
ਤੇ ਮਗਰ ਇਹਦੇ ਵੱਛੀ ਆ ਵਰਲਡ ਵਾਈਡ ਦੇ ਕਾਮਾ ਕਾਜੀ ਸੀਮਨ ਦੀ ਬਾਈ, ਨਾਲ ਦੇ ਪਿੰਡੋਂ ਹੀ ਵੈੜ ਲਈ ਹੋਈ ਆ, ਤਸੱਲੀ ਵਾਲੀ ਥਾਂ ਤੋਂ ਵੈੜ ਆਈ ਆ। ਦੋ ਦੰਦ ਆ ਓਰੀਜਨਲ, ਦੰਦ ਆਪਾਂ ਪੱਟ ਕੇ ਵਿਖਾਵਾਂਗੇ।
ਓਕੇ, ਖੋਲੀ।
ਤੇ 7:15 ਦੇ 7 ਵਜੇ ਦੀ ਬਾਈ ਚਵਾਈ ਕੀਤੀ ਆ, ਕੋਈ ਭੈਣ ਭਰਾ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ।
ਠੀਕ ਹੈ, ਓਕੇ। ਸੋ 7:15 ਤੋਂ 7:30 ਵਜੇ ਚਵਾਈ ਹੋਈ ਹੈ। ਟਾਈਮ ਤੁਹਾਨੂੰ ਹੁਣ ਦਾ ਮੈਂ ਦੱਸ
ਇਹਦੀ ਵੀਡੀਓ ਬਣਾਉਣ ਦਾ ਹੈ ਨਹੀਂ ਸੀਗਾ ਕੋਈ ਮਾਣਾ।
ਕਨਫਰਮ ਆ ਦੋ ਦੰਦ ਦੋਸਤੋ। ਤੇ ਟਾਈਮ ਦੋਸਤੋ 12:33 ਆ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਸਵੇਰ ਹੀ ਵੀਡੀਓ ਬਣਾ ਰਿਹਾ, 5 ਘੰਟੇ ਹੋਏ ਆ ਚੋਈ ਨੂੰ। ਢਾਂਚਾ ਬਹੁਤ ਸੋਹਣਾ ਗਾਂ ਦਾ। 1,12,000 ਦੇ ਵਿੱਚ ਇਹ ਗਾਂ ਮਿਲੂਗੀ। ਬਹੁਤ ਸੋਹਣਾ ਸਟਰਕਚਰ ਹੈ, ਪਸੰਦ ਤੁਹਾਨੂੰ ਆ ਜਾਣੀ ਹੈ ਕਿਉਂਕਿ ਇਦਾਂ ਦੇ ਢਾਂਚੇ ਘੱਟ ਮਿਲਦੇ ਆ। ਥਣ ਹੱਥੀਂ ਚੁਆਈ ਵਾਲਾ ਸੋਹਣਾ ਥਣ, ਵੈੜ ਦਾ ਰੰਗ ਰੂਪ ਬਿਊਟੀ ਵੀ ਚੰਗੀ ਹੈ। ਮੋੜ ਲਾ ਬਾਈ, ਬਹੁਤ ਸੋਹਣੀ ਵੱਛੀ ਹੈ ਦੋਸਤੋ, ਜਰੂਰ ਆ ਕੇ ਦੇਖੋ। ਤੇ ਇਹਦੇ ਨਾਲ ਵੱਛੀ ਵੀ ਚੰਗੀ ਹੈ। ਜੇ ਆਪਾਂ ਜਿਹੜੀ ਸੀਮਨ ਦੀ ਡਿਟੇਲ ਬਾਈ ਨੂੰ ਮਾਲਕਾਂ ਨੇ ਦੱਸੀ ਉਹਦੇ ਮੁਤਾਬਕ ਦੇਖੀਏ ਤਾਂ ਕਾਮਾਕਾਜੀ ਬੁੱਲ ਦਾ ਸੀਮਨ ਵੈਸੇ ਹੀ ਬਹੁਤ ਮਹਿੰਗਾ ਆਉਂਦਾ ਹੈ।
ਬਾਈ ਟੌਪ ਤੇ ਚੱਲ ਰਿਹਾ ਹੈ ਇਸ ਟਾਈਮ।
ਸੋ ਵੱਛੀ ਦੇ ਇਹ ਵੀ ਵੈੜ ਦੋਸਤੋ ਦੇਖਣ ਵਾਲੀ ਬਹੁਤ ਸੋਹਣੀ ਵੈੜ, ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। 1,12,000 ਚ ਮਿਲ ਜੂਗੀ। ਸਟਰਕਚਰ ਕਾਫੀ ਖੁੱਲਾ ਡੁੱਲਾ ਹੈ, ਪਿੱਛੋਂ ਪੁੜਿਆਂ ਦੀ ਚੌੜਾਈ ਚੰਗੀ ਹੈ, ਹਵਾਨਾ ਸੋਹਣਾ ਫਿਟਿੰਗ ਵਾਲਾ ਹੈ।
ਸੀਲ ਠੰਡੀ ਬਹੁਤ ਆ ਬਾਈ, ਬਾਈ ਦੋਨੇ ਬੰਨੇ ਬਹਿ ਕੇ ਚਲੋ, ਏਡੀ ਸੀਲ ਠੰਡੀ ਹੈ।
ਠੀਕ ਹੈ, ਸੋ ਠੰਡੀ ਸੀਲ ਹੈ ਦੋਸਤੋ, ਵੈਸੇ ਗਾਵਾਂ ਹੁੰਦੀਆਂ।
ਸ਼ਾਮ ਨੂੰ ਫੁੱਲ ਫਸ ਜਾਂਦੀ ਆ ਬਾਈ ਇਹ।
ਠੀਕ ਹੈ, ਇਦਾਂ ਦਾ ਦੋਸਤੋ ਰੋਕੇ ਦੇ ਥਣਾਂ ਦਾ, ਅੱਗੋਂ ਵੀ ਅਗਾੜੀ ਚੰਗੀ ਹੈ। ਸੋ ਇਹ ਪਹਿਲੇ ਨੰਬਰ ਤੇ। 2 ਨੰਬਰ ਤੇ ਜਿਹੜੀ ਵੈੜ ਕਾਫੀ ਚੰਗੇ ਕੱਦ ਕਾਠ ਦੀ ਹੈ। ਜਸਵੰਤ ਬਾਈ, ਕੀ ਡਿਟੇਲ ਹੈ?
ਬਾਈ ਪਹਿਲਾ ਸੂਆ ਤੇ ਓਰੀਜਨਲ ਦੋ ਦੰਦ ਆ, ਇਹਦੇ ਅੱਜ 10 ਦਿਨ ਪਏ ਆ ਸੂਣ ਚ ਤੇ ਵੱਛੀ ਦੁੱਧ ਦੇ ਦੂਗੀ 30 ਪਲੱਸ ਨਾਰਮਲ ਬਾਈ ਪਹਿਲਣ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਇਸ
ਇਹਦਾ ਰੇਟ ਬਾਈ ਜੀ ਲੈਣ ਦੇਣ 1,37,000 ਰੁਪਇਆ ਜੱਸ ਨੂੰ।
ਖੋਲੀ ਨੂੰ?
ਦੰਦ ਵਿਖਾਵਾਂਗੇ ਬਾਈ ਪਹਿਲਾਂ ਵੀ ਆਪਾਂ ਇਹਦੇ ਵੀ।
ਸੋ ਦੋ ਦੰਦ, 1,37,000 ਰੇਟ।
ਓਕੇ, ਠੀਕ ਹੈ ਜੀ। ਹਜੇ ਦੋਸਤੋ ਦੋਂਦ ਵਾਲੇ ਦੰਦ ਚੱਕ ਰਹੀ ਹੈ।
ਹਾਈਟ ਬਹੁਤ ਵੱਡੀ ਆ ਬਾਈ, ਕੋਈ ਟਾਵੀਂ ਟਾਵੀਂ ਵਹਿੜੀ ਆਉਂਦੀ ਆ ਕੋਈ ਸੀਜ਼ਨ ਚ, ਐਡੀ ਫੁੱਲ ਹਾਈਟ ਵਾਲੀ ਆ ਬਾਈ।
ਬਿਨਾਂ ਸ਼ੱਕ ਚੰਗੇ ਕੱਦ ਕਾਠ ਦੀ ਹੈ। 1,37,000 ਦੀ ਇਹ ਮਿਲੂਗੀ। ਦੇਖੋ ਹਵਾਨਾ ਵੀ ਸੋਹਣਾ ਕੱਢੂਗੀ ਦੋਸਤੋ, ਬਹੁਤ ਵੱਡੇ ਕੱਦ ਕਾਠ ਦੀ ਵਹਿੜ ਹੈ। ਹੁਣ ਢਾਂਚਾ ਦੇਖਿਓ ਕਰਮਾਂ ਵਾਲੀ ਦਾ, ਉੱਚੀ ਲੰਬੀ ਕਿੱਡੀ ਕੁ ਹੈ, ਉਹਦਾ ਤੁਹਾਨੂੰ ਅੰਦਾਜ਼ਾ ਹੋ ਜਾਊਗਾ।
ਬਾਕੀ ਬਿਊਟੀ ਵਗੈਰਾ ਬਾਈ ਬਹੁਤ ਜ਼ਿਆਦਾ ਆ। ਸੀਜ਼ਨ ਚ ਬਾਈ 2-2 ਲੱਖ ਰੁਪਏ ਦੀਆਂ ਵਹਿੜਾਂ ਵੇਚੀਆਂ ਹੋਈਆਂ ਆਪਾਂ। ਚਲੋ ਗਰਮੀ ਮੁਤਾਬਕ ਜਿਹੋ ਜਿਹਾ ਸਮਾਂ ਚੱਲੀ ਜਾਂਦਾ ਉਹੋ ਜਿਹਾ ਕੱਢ ਲਈਦਾ ਬਾਈ।
ਸਹੀ ਹੈ। ਸੋ 1,37,000 ਦੀ ਦੋ ਦੰਦ ਸੋਹਣੀ ਵਹਿੜ, ਤੇ ਇਹ ਤੋਂ ਪਹਿਲੀ ਵੀ ਦੋਸਤੋ ਦੋ ਦੰਦ ਸੀਗੀ, ਉਹ ਵੀ ਸੋਹਣੀ ਆ ਵੱਛੀ। ਸੋ ਜਿਹੜਾ ਨਗ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਆ ਕੇ ਕਰ ਲਿਓ ਜੇ। ਨੰਬਰ ਬਾਈ ਦਾ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ, ਪਸ਼ੂ ਕੋਲੇ ਆ ਕੇ ਦੇਖਣਾ ਤੇ ਨਾਲ ਇਹ ਵੀ ਹੈ ਵੀ ਆਪਦੀ ਸਮਝ ਨਾਲ ਤੁਸੀਂ ਖਰੀਦਣਾ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।